ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਮੇਰੀਆਂ ਸਾਰੀਆਂ ਹੀ ਭੈਣਾਂ ਦਾ ਤੁਹਾਡੇ ਆਪਣੇ YouTube channel Jassukh Vlogger ਤੇ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਾਲ ਬਣਾਉਣ ਦੀ ਜਿਹੜੀ ਪੂਰੀ ਰੈਸਪੀ ਆ ਉਹ ਸ਼ੇਅਰ ਕਰਾਂਗੇ। ਬਹੁਤ ਸੋਹਣੀ ਵੀਡੀਓ ਹੋਣ ਜਾ ਰਹੀ ਹੈ, ਤੁਸੀਂ ਸਕਿੱਪ ਨਹੀਂ ਕਰਨਾ ਤੇ ਅਖੀਰ ਦੇ ਵਿੱਚ ਆਪਣੇ ਸੋਹਣੇ ਸੋਹਣੇ ਕੰਪਲੀਮੈਂਟਸ ਜ਼ਰੂਰ ਦੇ ਕੇ ਜਾਣੇ ਨੇ ਜੀ। ਸ਼ਾਮ ਦਾ ਟਾਈਮ ਹੋ ਚੁੱਕਿਆ ਸੀ ਜੀ। ਸ਼ਾਮ ਨੂੰ ਮੈਂ ਤੇ ਮੰਮੀ ਨੇ ਇਹ ਡਿਸੀਜਨ ਲਿਆ ਵੀ ਆਪਾਂ ਅੱਜ ਦਾਲ ਬਣਾਉਣੀ ਆ, ਹਨਾ, ਤੇ ਉਸ ਦਾਲ ਦੀ ਰੈਸਪੀ ਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮੂੰਗੀ ਮਸਰੀ ਦੀ ਦਾਲ ਹੈ ਜੀ। ਮਿਕਸ ਕਰਕੇ ਪਹਿਲਾਂ ਤਾਂ ਆਪਾਂ ਇਸ ਨੂੰ ਭਿਉਂਤਾ, ਭਿਉਣ ਲੈ ਕੇ ਪਾਣੀ ਦੇ ਵਿੱਚ ਰੱਖ ਦਿੱਤਾ। ਇਹ ਜਿਹੜੀ ਦਾਲ ਹੁੰਦੀ ਹੈ ਦੂਜੀ ਸਾਬਤੀ ਮੂੰਗੀ ਦੇ ਮੁਕਾਬਲੇ ਇਹਨਾਂ ਨੂੰ ਥੋੜ੍ਹਾ ਘੱਟ ਸਮੇਂ ਦੇ ਲਈ ਆਪਾਂ ਭਿਉਂ ਕੇ ਰੱਖਦੇ ਹਾਂ। ਦੂਜੇ ਪਾਸੇ ਆਪਾਂ ਜੀ ਫਿਲਟਰ ਤੋਂ ਭਰ ਲਿਆ ਸੀਗਾ ਪਾਣੀ। ਪਾਣੀ ਲੈ ਕੇ ਜੀ ਗੈਸ ਕੀਤਾ ਔਨ ਤੇ ਰੱਖ ਦਿੱਤਾ ਕੁੱਕਰ, ਤੇ ਪਾਣੀ ਹੈਗਾ ਜਿਹੜਾ ਆਪਾਂ ਲਿਆ ਸੀ ਉਹ ਕੁੱਕਰ ਦੇ ਵਿੱਚ ਪਾ ਦੇਣਾ ਹੈਗਾ। ਕੁੱਕਰ ਦੇ ਵਿੱਚ ਜਦੋਂ ਆਪਾਂ ਪਾਣੀ ਪਾਉਣਾ ਗਾ ਤਾਂ ਤੁਸੀਂ ਇਹ ਦੇਖ ਲੈਣਾ ਕਿ ਤੁਹਾਡੀ ਦਾਲ ਕਿੰਨੀ ਕੁ ਹੈਗੀ। ਕਈ ਪਰਿਵਾਰਾਂ ਦੇ ਵਿੱਚ ਜਣੇ ਜ਼ਿਆਦਾ ਹੁੰਦੇ ਆ, ਤੁਸੀਂ ਪਾਣੀ ਜ਼ਿਆਦਾ ਲੈ ਲੈਣਾ ਕਿਉਂਕਿ ਤੁਹਾਡੀ ਦਾਲ ਹੈਗੀ ਹੈ ਜਿਹੜੀ ਉਹ ਵੀ ਜ਼ਿਆਦਾ ਹੋਊਗੀ, ਹੈ ਨਾ। ਅਤੇ ਸਾਰੇ ਪਰਿਵਾਰਾਂ ਦੇ ਵਿੱਚ ਅਲੱਗ-ਅਲੱਗ ਸ਼ੌਂਕ ਹੁੰਦੇ ਆ ਖਾਣ ਦੇ, ਕੋਈ ਕਹਿ ਦਿੰਦਾ ਹੈ ਨਾ ਵੀ ਅਸੀਂ ਤਾਂ ਐਂ ਤਰੀਕੇ ਨਾਲ ਦਾਲ ਬਣਾਉਣੀ ਆ। ਅਤੇ ਫਿਰ ਆਪਾਂ ਜਿਹੜਾ ਲੂਣ ਮਿਰਚ ਵਗੈਰਾ ਹੈ ਨਾ ਹੈਗਾ ਇਹ ਵਿੱਚ ਹੀ ਪਾ ਦੇਣਾ, ਪਹਿਲਾਂ ਹੀ ਪਾ ਦੇਣਾ। ਹੋ ਸਕਦਾ ਵੀ ਕਈ ਪਰਿਵਾਰ ਹੁੰਦੇ ਆ ਜਿਹੜੇ ਤੁਸੀਂ ਤੜਕੇ ਦੇ ਵਿੱਚ ਪਾਉਂਦੇ ਹੋਵੋ, ਬਟ ਜਦੋਂ ਆਪਾਂ ਇਸ ਤਰ੍ਹਾਂ ਪਾਉਣੇ ਆ ਨਾ, ਬੜੀ ਹੀ ਜ਼ਿਆਦਾ ਸਵਾਦ ਜਿਹੜੀ ਦਾਲ ਬਣਦੀ ਆ। ਇਹ ਜਦੋਂ ਪਾ ਦਿੱਤਾ ਤਾਂ ਆਪਾਂ ਇੱਕ ਇਹਦੇ ਵਿੱਚ ਇੱਕ ਚਮਚੇ ਦੇ ਕਰੀਬ ਹੈ ਨਾ ਦੇਸੀ ਘਿਓ ਪਾਵਾਂਗੇ। ਕਹਿ ਦਿੰਦੇ ਆ ਨਾ ਜੀ, ਘਿਓ ਬਣਾਵੇ ਤੋਰੀਆਂ ਵੱਡੀ ਬਹੂ ਦਾ ਨਾਂ। ਜੇ ਆਪਾਂ ਚੀਜ਼ਾਂ ਪਾਉਂਦੇ ਆ ਹੈ ਨਾ ਦਾਲ ਸਬਜ਼ੀ ਦੇ ਵਿੱਚ, ਫੇਰ ਹੀ ਉਹ ਟੇਸਟੀ ਬਣਦੀਆਂ ਨੇ। ਤਾਂ ਕੁੱਕਰ ਦਾ ਢੱਕਣ ਆਪਾਂ ਰੱਖ ਦਿੱਤਾ ਤਾਂ ਹੈ ਨਾ ਥੋੜ੍ਹਾ ਜਿਹਾ ਮਤਲਬ ਸਪੇਸ ਛੱਡ ਦੇਣੀ ਹੈਗੀ, ਪ੍ਰੋਪਰਲੀ ਬੰਦ ਨਹੀਂ ਕਰਨਾ ਹੈਗਾ। ਦੂਜੇ ਪਾਸੇ ਜਿਹੜੀ ਆਪਣੀ ਦਾਲ ਹੈਗੀ, ਕਾਫੀ ਟਾਈਮ ਹੋ ਚੁੱਕਿਆ ਸੀ ਭਿਉਂਈ ਨੂੰ ਹੈ ਨਾ, ਤਾਂ ਆਪਾਂ ਇਹਨੂੰ ਪੂਰੇ ਵਧੀਆ ਤਰੀਕੇ ਦੇ ਨਾਲ ਸਾਫ਼ ਕਰਨਾ। ਦੇਖੋ ਜੀ, ਜੇ ਤੁਸੀਂ ਕਾਹਲੀ ਕਰ ਦੋਗੇ ਨਾ, ਉਹ ਜਿਹੜਾ ਫਲੇਵਰ ਜਿਹਾ ਹੈਗਾ ਨਾ ਇਹਦਾ ਰੰਗ ਦਾ, ਉਹ ਤੁਹਾਡੇ ਮੂੰਹ ਦੇ ਵਿੱਚ ਹੀ ਆਈ ਜਾਣਾ, ਦਾਲ ਟੇਸਟੀ ਬਿਲਕੁਲ ਵੀ ਨਹੀਂ ਬਣੂਗੀ। ਪ੍ਰੋਪਰ ਧੋਈ ਜਾਣਾ ਗਾ, ਜਿੰਨੀ ਨਿਖਰੂਗੀ ਉਨੀ ਜ਼ਿਆਦਾ ਸਵਾਦ ਬਣੂਗੀ। ਦੇਖੋ ਜੀ, ਜਦੋਂ ਮੈਂ ਨਾਲ ਨਾਲ ਵੀਡੀਓ ਹੈ ਨਾ ਐਡਿਟ ਕਰ ਰਹੀ ਸੀ, ਮੇਰੀ ਬੇਟੀ ਦੀਆਂ ਆਵਾਜ਼ਾਂ ਵੀ ਤੁਹਾਨੂੰ ਆ ਰਹੀਆਂ ਹੋਣਗੀਆਂ। ਬੱਚੇ ਹੈਗੇ ਆ ਜਿਹੜੇ ਹੈ ਨਾ ਬੜਾ ਰੌਲਾ ਪਾਉਂਦੇ ਨੇ, ਅਤੇ ਜਿਹੜੇ ਘਰਾਂ ਦੇ ਵਿੱਚ ਬੱਚੇ ਹੁੰਦੇ ਆ ਨਾ, ਉਹ ਰੌਣਕਾਂ ਵੀ ਉੱਥੇ ਹੀ ਹੁੰਦੀਆਂ ਨੇ, ਬੱਚਿਆਂ ਨਾਲ ਹੀ ਰੌਣਕਾਂ ਨੇਗੀਆਂ। ਅਤੇ ਜਦੋਂ ਵੀ ਅਸੀਂ ਕੋਈ ਕੰਮ ਕਾਜ ਕਰਦੇ ਹਾਂ, ਗੁਰਸਿਫਤ ਤਾਂ ਮੈਡਮ ਵਿੱਚ ਹੁੰਦੀ ਹੀ ਹੁੰਦੀ ਆ ਹੈ ਨਾ। ਤਾਂ ਜੀ ਇੱਕ ਗੱਲ ਹੋਰ ਤੁਹਾਡੇ ਨਾਲ ਜ਼ਰੂਰੀ ਮੈਂ ਜਿਹੜੀ ਸ਼ੇਅਰ ਕਰਨੀ ਸੀਗੀ ਕਿ ਤੁਸੀਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਜਿਹੜਾ ਪਿਆਰ ਅਤੇ ਸਤਿਕਾਰ ਦੇ ਰਹੇ ਹੋਗੇ। ਮੇਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕੰਪਲੀਮੈਂਟ ਕਰ ਰਹੀਆਂ ਨੇਗੀਆਂ, ਅਤੇ ਤੁਹਾਡੇ ਕੰਪਲੀਮੈਂਟਸ ਹੈਗੇ ਨੇ ਜਿਹੜੇ ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਇੱਕ ਆਸ਼ੀਰਵਾਦ ਨੇ। ਪਰ ਨਾ ਮੈਂ ਇੱਕ ਸਟੇਟਮੈਂਟ ਪਾਈ ਸੀ ਕਿ ਤੁਸੀਂ ਸਾਡੇ ਉਹ ਰਿਸ਼ਤੇਦਾਰ ਹੋ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਬਟ ਵੀਡੀਓਜ਼ ਦੇਖਦੇ ਨੇ। ਹਾਂ, ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਨੇ। ਆਹ ਦੇਖੋ ਜੀ, ਆਪਾਂ ਚਮਚਾ ਹੈ ਨਾ ਘਿਓ ਦਾ ਪਾ ਦਿੱਤਾ, ਨਾਲ ਨਾਲ ਆਪਾਂ ਦਾਲ ਬਣਾਵਾਂਗੇ, ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਵੀ ਦੇਖੋ, ਤੁਸੀਂ ਵੀਡੀਓ ਵੀ ਦੇਖਦੇ ਹੋ ਹੈ ਨਾ, ਤੁਹਾਨੂੰ ਇਹ ਵੀ ਹੈਗਾ ਵੀ ਅਸੀਂ ਦੇਖੀਏ ਇਹ ਕੀ ਪਾ ਰਹੀਆਂ ਨੇ ਸੱਸ ਨੂੰਹ ਹੈ ਨਾ, ਪਰ ਤੁਸੀਂ ਨਹੀਂ ਚਾਹੁੰਦੇ ਹੈਗੇ ਸਾਡੇ ਸਬਸਕ੍ਰਾਈਬਰ ਵਧਣ, ਇਸੇ ਕਰਕੇ ਨਹੀਂ ਨਾ ਤੁਸੀਂ ਸਬਸਕ੍ਰਾਈਬ ਕਰਦੇ ਫਿਰ।
ਬਹੁਤ ਸਾਰੇ ਲੋਕਾਂ ਦੀ ਮਾਨਸਿਕਤਾ ਇੱਦਾਂ ਹੀ ਹੁੰਦੀ ਹੈ ਜੀ। ਚਲੋ ਆਪਾਂ ਕੀ ਕਰ ਸਕਦੇ ਹਾਂ, ਹੈ ਨਾ, ਹਰੇਕ ਦੀ ਆਪਦੀ ਆਪਦੀ ਥਿੰਕਿੰਗ ਹੈਗੀ। ਕਈ ਹੁੰਦੇ ਆ, ਹੈ ਨਾ, ਸ਼ੁਰੂ ਸ਼ੁਰੂ 'ਚ ਸਾਨੂੰ ਕਹਿਣਾ ਸੀ ਵੀ ਹਾਏ ਆਹ ਕੀ, ਇਹ ਤੁਸੀਂ ਕੀ ਕਰਨ ਲੱਗ ਗਈਆਂ, ਹੈ ਨਾ। ਪਰ ਮੈਂ ਇੰਨਾ ਜ਼ਰੂਰ ਹੈਗਾ ਵੀ ਤੁਸੀਂ ਆਪਣੀ ਜ਼ਿੰਦਗੀ ਆਪਦੇ ਢੰਗ ਨਾਲ ਜਿਓ, ਕਿਉਂਕਿ ਇਹਨਾਂ ਨੇ ਤਾਂ, ਲੋਕਾਂ ਨੇ ਤਾਂ ਗੁਰੂ ਮਹਾਰਾਜ ਨੂੰ ਨਹੀਂ ਛੱਡਿਆ ਸੀਗਾ, ਹੈ ਨਾ, ਗੁਰੂ ਨਾਨਕ ਸਾਹਿਬ ਨੂੰ ਨਹੀਂ ਸਮਝ ਸਕੇ ਸੀ, ਆਪਾਂ ਤਾਂ ਵੀ ਕੋਈ ਵਿਚਾਰੇ ਹੀ ਨਹੀਂ ਹੈਗੇ, ਆਪਾਂ ਤਾਂ ਕੁਛ ਵੀ ਨਹੀਂ ਹੈਗੇ। ਸੋ ਲੋਕਾਂ ਦੀ ਪਰਵਾਹ ਕਦੇ ਵੀ ਨਹੀਂ ਕਰਨੀ ਚਾਹੀਦੀ ਲਾਈਫ ਦੇ ਵਿੱਚ। ਅਤੇ ਨਾਲ ਜੀ ਆਪਾਂ ਹੁਣ ਚੀਰ ਲੈਣਾ ਤੜਕਾ। ਪਹਿਲਾਂ ਪਿਆਜ਼ ਛਿੱਲ ਲਏ, ਛਿੱਲਣ ਤੋਂ ਬਾਅਦ ਆਪਾਂ ਧੋ ਲਏ ਪ੍ਰੋਪਰ। ਧੋਣ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਦੀ ਵਰਤੋਂ ਹੈਗੀ ਹੈ ਜਿਹੜੀ ਜ਼ਿਆਦਾ ਕਰਦੇ ਹਾਂ ਦਾਲਾਂ ਦੇ ਵਿੱਚ। ਕੋਈ ਵੀ ਚੀਜ਼ ਆ ਗਈ, ਹੈ ਨਾ, ਸਬਜ਼ੀ, ਕਿਚਨ ਦੇ ਕੋਈ ਵੀ ਕੰਮ ਕਰਦੇ ਹਾਂ, ਸਬਜ਼ੀ ਬਣਾਉਂਦੇ ਹਾਂ, ਚਾਵਲ ਬਣਾਉਂਦੇ ਹਾਂ, ਉਹਦੇ ਵਿੱਚ ਜੇ ਹਰੀਆਂ ਮਿਰਚਾਂ ਪਾਈਆਂ ਨੇ ਨਾ, ਤਾਂ ਉਹਦਾ ਫਲੇਵਰ ਬੜਾ ਹੀ ਅੱਛਾ ਆਉਂਦਾ, ਸਾਰੇ ਹੈ ਨਾ ਖੁਸ਼ ਹੋ ਕੇ ਖਾਂਦੇ ਹੁੰਦੇ ਨੇਗੇ। ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਤਾਂ ਵੱਡੀਆਂ ਵੱਡੀਆਂ ਫਾੜੀਆਂ ਕੱਟ ਰਹੇ ਨੇ, ਹੈ ਨਾ, ਐਡੀਆਂ ਵੱਡੀਆਂ ਫਾੜੀਆਂ ਤੜਕੇ ਦੇ ਵਿੱਚ ਪਾਉਣਗੀਆਂ। ਨਹੀਂ ਜੀ, ਅਸੀਂ ਇੱਧਰ ਇਹਨੂੰ ਪ੍ਰੋਪਰਲੀ ਇੱਕ ਸ਼ੋਰਟ ਮਿਕਸੀ ਆ ਸਾਡੀ, ਹੈ ਨਾ। ਮੈਂ ਅਤੇ ਮੰਮੀ ਚੌਦੇ 'ਤੇ ਗਈਆਂ ਸੀ। ਸਾਡੇ ਪਿੰਡ ਨਾ ਚੌਦੇ ਭਰਦੀ ਹੈਗੀ ਬਾਬਾ ਧਿਆਨ ਦਾਸ ਜੀ ਦੀਆਂ ਸਮਾਧਾਂ 'ਤੇ। ਆਲੇ ਦੁਆਲੇ ਦੇ ਲੋਕ ਬਹੁਤ ਪਿੰਡਾਂ ਤੋਂ ਆਉਂਦੇ ਨੇ, ਹੋ ਸਕਦਾ ਤੁਸੀਂ ਵੀ ਆਉਂਦੇ ਹੋਵੋ। ਅਤੇ ਜੀ ਹੋਰ ਤਾਂ ਅਸੀਂ ਕੁਛ ਵੀ ਨਹੀਂ ਉੱਥੋਂ ਖਰੀਦਿਆ ਸੀ, ਕਿ ਚਲੋ ਆਹ ਨਵੀਂ ਜਿਹੀ ਚੀਜ਼ ਲੱਗੀ ਮੈਨੂੰ ਅਤੇ ਮੰਮੀ ਨੂੰ, ਇਹ ਅਸੀਂ ਬਾਏ ਕਰ ਲਿਆ ਸੀਗਾ। ਬੜਾ ਵਧੀਆ, ਹੈ ਨਾ, ਦੇਖੋ ਕਿੰਨੇ ਵਧੀਆ ਸੀ ਜਿਹੜੇ ਪਿਆਜ਼ ਅਤੇ ਲਸਣ ਕੱਟੀ ਗਈ, ਹੈ ਨਾ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਅਤੇ ਦੂਜੇ ਪਾਸੇ ਕੁੱਕਰ ਦੀਆਂ ਸੀਟੀਆਂ, ਤੁਸੀਂ ਇਹ ਦੇਖ ਲੈਣਾ ਹੈਗਾ ਕਿ ਦਾਲ ਦੇ ਹਿਸਾਬ ਦੇ ਨਾਲ 4 ਤੋਂ 5 ਸੀਟੀਆਂ ਇਨਫ ਨੇ, ਹੈ ਨਾ। ਬਟ ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਦਾਲ ਜ਼ਿਆਦਾ ਹੈਗੀ, ਉਹਨੂੰ ਚੈੱਕ ਕਰ ਲਓ ਵੀ ਠੀਕ ਹੈ, ਬਣੀ ਹੈ ਕਿ ਕਿਵੇਂ ਹੈ, ਹੈ ਨਾ। ਚੈੱਕ ਕਰਦੇ ਰਹੋਗੇ ਜੀ ਤਾਂ ਤੁਹਾਨੂੰ ਨਾ ਵਧੀਆ ਲੱਗੂ। ਕਈ ਵਾਰੀ ਕੀ ਹੁੰਦਾ, ਆਪਾਂ ਪਾਣੀ ਘੱਟ ਪਾਇਆ ਹੁੰਦਾ, ਉਹ ਚੈੱਕ ਕਰ ਲਓ। ਅਸੀਂ ਹਿਸਾਬ ਆਇਆ ਹੋਇਆ ਨਾ ਸਾਨੂੰ, ਅਸੀਂ ਉਸ ਹਿਸਾਬ ਦਾ ਪ੍ਰੋਪਰਲੀ ਕਰ ਲੈਂਦੇ ਹੈਗੇ। ਉਹਦੇ ਵਿੱਚ ਹੁਣ ਦੇਖੋ ਬਿਲਕੁਲ ਚੰਗੇ ਤਰੀਕੇ ਦੇ ਨਾਲ ਦਾਲ ਆਪਣੀ ਬਣ ਕੇ ਤਿਆਰ ਹੈਗੀ। ਢੱਕਣ ਕਰਕੇ ਆਪਾਂ ਪ੍ਰੋਪਰ ਬੰਦ ਨਹੀਂ ਕੀਤਾ, ਥੋੜ੍ਹਾ ਜਿਹਾ ਉੱਪਰ ਰੱਖ ਹੀ ਦਿੱਤਾ ਗਾ। ਦੂਜੇ ਪਾਸੇ ਜੀ ਆਪਾਂ ਤੜਕਾ ਲਾਉਣਾ ਗਾ, ਕਿਉਂਕਿ ਕੰਮ ਨਾ ਨਾਲ ਦੀ ਨਾਲ ਨਿਬੜ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਜੇ ਆਪਾਂ ਕੰਮ ਨੂੰ ਵਧਾਈ ਚੱਲੀਏ, ਵਧਾਈ ਚੱਲੀਏ, ਤਾਂ ਕਿੰਨਾ ਮਰਜ਼ੀ ਵਧਾ ਲਓ। ਇਹ ਤਾਂ ਉਹ ਗੱਲ ਲੜਾਈ ਤੇ ਲੱਸੀ ਵਾਲੀ ਨਹੀਂ ਕਹਿ ਦਿੰਦੇ ਹੁੰਦੇ, ਲੱਸੀ ਤੇ ਲੜਾਈ ਨੂੰ ਕਿੰਨਾ ਮਰਜ਼ੀ ਵਧਾ ਲਓ, ਉਵੇਂ ਕੰਮ ਹੁੰਦਾ ਗਾ। ਅਤੇ ਦੂਜੇ ਪਾਸੇ ਇੱਧਰ ਜੀ ਗੁਰਸਿਫਤ ਵਿੱਚ ਆਪਦਾ, ਹੈ ਨਾ, ਇਹਨੇ ਹਰੇਕ ਕੰਮ ਦੇ ਵਿੱਚ ਆਉਣਾ ਹੀ ਹੁੰਦਾ ਗਾ। ਤਾਂ ਜਦੋਂ ਘਿਓ ਦੇ ਵਿੱਚ ਆਪਾਂ ਹਲਕਾ ਜਿਹਾ ਜੀਰਾ ਪਾ ਦਿੱਤਾ, ਜੀਰੇ ਨਾਲ ਵੀ ਬੜਾ ਵਧੀਆ ਟੇਸਟ ਆਉਂਦਾ ਗਾ। ਅਤੇ ਫਿਰ ਆਪਾਂ ਪਿਆਜ਼ ਵਗੈਰਾ ਜੋ ਵੀ ਬੇਸਿਕ ਮਟੀਰੀਅਲ ਹੈ ਨਾ ਕੱਟਿਆ ਸੀ, ਉਹ ਪਾ ਦਿੱਤਾ। ਅਸੀਂ ਇਸ ਦਾਲ ਦੇ ਵਿੱਚ ਹੈਗਾ ਜਿਹੜਾ ਟਮਾਟਰ ਦਾ ਕੋਈ ਖਾਸ ਯੂਜ਼ ਨਹੀਂ ਕਰਦੇ, ਖਾਸ ਕੀ ਬਿਲਕੁਲ ਵੀ ਨਹੀਂ ਕਰਦੇ ਹੈਗੇ, because ਕਈ ਵਾਰ ਕੀ ਹੁੰਦਾ ਗਾ ਕਿ ਆਪਾਂ ਇਹੋ ਜਿਹੀਆਂ ਚੀਜ਼ਾਂ, ਹੈ ਨਾ, ਪਰਿਵਾਰ ਦੇ ਮੈਂਬਰ ਜਦੋਂ ਨਹੀਂ ਖਾਂਦੇ ਹੈਗੇ ਤਾਂ ਆਪਾਂ ਨਹੀਂ ਪਾਉਂਦੇ ਹੈਗੇ। ਅਤੇ ਫਿਰ ਆਪਾਂ ਇਹਦੇ ਵਿੱਚ ਜੀ ਜਦੋਂ ਹਲਕਾ ਹਲਕਾ ਇਸ ਨੂੰ ਭੁੱਜਦਾ ਰੱਖਣਾ ਗਾ, ਭੁੰਨਣਾ ਲੈਣਾ ਗਾ, ਤੇ ਕਦੇ ਕਦੇ ਕੀ ਹੁੰਦਾ ਗਾ ਵੀ ਆਪਾਂ ਹੈਗੇ ਜਿਹੜਾ ਸਾਰਾ ਮਟੀਰੀਅਲ ਕੱਟ ਕੇ ਹਨਾ ਦਾਲ ਦੇ ਵਿੱਚ ਪਾ ਕੇ ਕੁੱਕਰ ਦੀ ਸਿੱਧੀ ਸੀਟੀ ਮਰਵਾ ਦਿੰਦੇ ਹਾਂ ਹਨਾ। ਕਈ ਤਰੀਕੇ ਇਵੇਂ ਦੇ ਵੀ ਨੇ, ਬਟ ਇੱਦਾਂ ਜਿਹੜੀ ਸਭ ਦਾਲ ਆ ਨਾ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ ਹਨਾ। ਲਓ ਜੀ, ਆਪਣਾ ਜਿਹੜਾ ਤੜਕਾ ਸੀਗਾ ਉਹ ਆਪਾਂ ਲਾ ਤਿਆ ਸੀ ਹਨਾ, ਤੇ ਬਸ ਫੁਲਕੇ ਰਹਿ ਗਏ, ਫੁਲਕੇ ਬਣਾ ਦੇਣੇ ਹੈਗੇ ਜੀ। ਸੋ ਇਹ ਸੀ ਸਾਡਾ ਅੱਜ ਨਾਈਸ ਜਿਹਾ ਬਲੌਗ ਤੁਹਾਡੇ ਸਾਰਿਆਂ ਦੇ ਲਈ, ਤੇ ਕਿਹੋ ਜਿਹਾ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਇਸ ਤਰੀਕੇ ਦੇ ਨਾਲ ਦਾਲ ਨਹੀਂ ਬਣਾਉਂਦੇ ਤਾਂ ਆਉਣ ਵਾਲੇ ਟਾਈਮ 'ਚ ਜ਼ਰੂਰ ਬਣਾ ਕੇ ਦੇਖਿਓ ਹਨਾ, ਬਹੁਤ ਜ਼ਿਆਦਾ ਟੇਸਟੀ ਜਿਹੜੀ ਦਾਲ ਇਸ ਤਰ੍ਹਾਂ ਬਣੂਗੀ।